ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਵੋਟਾਂ ਦੇ ਲਈ ਬੂਥ ਲੱਗੇ ਹੋਏ ਨੇ, ਇੱਕ ਇਹ ਬੂਥ ਲੱਗਾ, ਇੱਕ ਸਾਹਮਣੇ ਉਹ ਬੂਥ ਲੱਗਾ। ਵੋਟਾਂ ਪੈ ਰਹੀਆਂ ਨੇ ਤੇ ਦੂਜੇ ਪਾਸੇ ਕਈ ਪਾਸੇ ਤੋਂ ਬੜੀਆਂ ਮੰਦਭਾਗੀਆਂ ਖਬਰਾਂ ਆ ਰਹੀਆਂ ਨੇ, ਜਿਵੇਂ ਕਿ ਅਜਨਾਲਾ ਦੇ ਪਿੰਡ ਲੱਖੋਵਾਲ ਤੋਂ ਖਬਰ ਆਈ ਕਿ ਵੋਟਾਂ ਤੋਂ ਐਨ ਪਹਿਲਾਂ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ, ਆਮ ਆਦਮੀ ਪਾਰਟੀ ਦੇ ਆਗੂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਚਾਰ ਹੋਰ ਵਿਅਕਤੀ ਜਿਹੜੇ ਨੇ ਉਹ ਜ਼ਖਮੀ ਹੋਏ ਨੇ ਔਰ ਪੂਰੇ ਪਿੰਡ ਨੇ ਵੋਟਾਂ ਦਾ ਬਾਈਕਾਟ ਕਰ ਦਿੱਤਾ ਹੈ। ਉਹ ਸਾਰੇ ਪਿੰਡ ਨੇ ਫੈਸਲਾ ਲਿਆ ਕਿ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ। ਪਰ ਇਸ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਬੂਥ ਇੱਧਰ ਲੱਗਾ, ਇੱਕ ਬੂਥ ਉਹ ਸਾਹਮਣੇ ਲੱਗਾ। ਇਹ ਪਿੰਡ ਦੇ ਵਿੱਚ ਸ਼ਾਂਤੀ ਹੈ, ਕੋਈ ਲੜਾਈ ਝਗੜਾ ਨਹੀਂ ਹੈਗਾ। ਸੋ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਪੋਲਿੰਗ ਬੂਥ ਦੇ ਬਾਹਰ ਤੋਂ ਤੁਹਾਨੂੰ ਲਾਈਵ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਇਹ ਤੇ ਉਸ ਬੂਥ ਲਾਏ ਨੇ ਅਲੱਗ-ਅਲੱਗ, ਪਰ ਸਵੇਰੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦੋਨੇ ਧਿਰਾਂ ਇਕੱਠੀਆਂ ਸੀਗੀਆਂ, ਇਕੱਠੇ ਮੱਥਾ ਟੇਕਿਆ ਔਰ ਇਸ ਤੋਂ ਬਾਅਦ ਵੀ ਇਹਨਾਂ ਨੇ ਇਕੱਠੇ ਇੱਥੇ ਬੈਠਣਾ। ਸਾਹਮਣੇ ਛਬੀਲ ਪਾਣੀ ਦੀ ਇੱਕ ਸੱਜਣ ਨੇ ਲਾਈ ਹੋਈ ਆ ਤੇ ਦੋਨੋਂ ਧਿਰਾਂ ਚਾਹ ਪਾਣੀ ਇੱਕੋ ਥਾਂ ਤੋਂ ਪੀ ਕੇ ਆਪੋ ਆਪਣੇ ਬੂਥ ਦੇ ਉੱਪਰ ਬੈਠੀਆਂ ਨੇ। ਮੈਨੂੰ ਲੱਗਦਾ ਹੈ ਕਿ ਪਾਰਟੀ ਜਿਹੜੀ ਨਾਲ ਕੋਈ ਮਰਜ਼ੀ ਜੁੜੇ, ਵੋਟਰ ਸਪੋਰਟਰ ਜਿਹਦਾ ਕੋਈ ਮਰਜ਼ੀ ਬਣੇ, ਪਰ ਦੋ ਗੱਲਾਂ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਲੜਾਈ ਨਹੀਂ ਕਰਨੀ ਚਾਹੀਦੀ, ਇੱਕ ਵੋਟਰ ਸਪੋਰਟਰ ਤੱਕ ਤਾਂ ਠੀਕ ਹੈ, ਉਸ ਤੋਂ ਗਾਂਹ ਕਿਸੇ ਦੇ ਚਮਚੇ ਨਹੀਂ ਬਣਨਾ ਚਾਹੀਦਾ। ਚਮਚਾ ਉੱਥੋਂ ਸ਼ੁਰੂ ਹੁੰਦਾ ਜਦੋਂ ਕੋਈ ਅੰਨਾ ਭਗਤ ਕਿਸੇ ਪਾਰਟੀ ਦਾ ਬਣਦਾ। ਸੋ ਆਪਾਂ ਗੱਲ ਕਰਦੇ ਹਾਂ, ਬਾਈ ਜੀ, ਤੁਹਾਡੇ ਪਿੰਡ 'ਚ ਵੋਟ ਪੈ ਰਹੀ ਹੈ, ਕਿਸੇ ਤਰ੍ਹਾਂ ਦੀ ਕੋਈ ਗੜਬੜ?
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਗੜਬੜ ਨਹੀਂ, ਸ਼ਾਂਤੀਪੂਰਵਕ ਵੋਟ ਪੈ ਰਹੀ ਹੈ। ਪਾਰਟੀ ਜਿੱਥੇ ਜਿਸ ਪਾਰਟੀ ਨੂੰ ਮਰਜ਼ੀ ਵੋਟ ਪਾਏ।
ਬਾਈ ਜੀ, ਕੀ ਕਹੋਗੇ ਜਿਸ ਤਰ੍ਹਾਂ ਝਗੜੇ ਕਈ ਪਿੰਡਾਂ 'ਚ ਹੋ ਰਹੇ ਨੇ, ਕਤਲ ਦੀਆਂ ਵੀ ਖਬਰਾਂ ਆ ਰਹੀਆਂ?
ਉਹ ਨਾ ਕਈ ਰੰਜਿਸ਼ ਦੁਸ਼ਮਣੀਆਂ ਹੁੰਦੀਆਂ ਆਪਸ ਵਿੱਚ, ਤੇ ਨਾ ਜਿਹੜਾ ਉਹ ਪਾਰਟੀਆਂ ਦੇ ਅੱਗੇ ਰੱਖਿਆ ਜਾਂਦਾ। ਜਦੋਂ ਪਾਰਟੀਆਂ ਦੇ ਅੱਗੇ ਨਾ ਰੱਖਿਆ ਜਾਂਦਾ ਵੀ ਉਹ ਫਲਾਨੀ ਪਾਰਟੀ ਨੇ ਜੀ ਫਲਾਨਾ ਬੰਦਾ ਮਾਰਤਾ, ਮੇਰੇ ਹਿਸਾਬ ਨਾਲ ਤਾਂ ਸਾਰਾ ਕੁਝ ਉਹੀ ਚੱਲ ਰਿਹਾ। ਤੇ ਬਾਕੀ ਕੋਈ ਐਡੀ ਇਹਨਾਂ ਇਲੈਕਸ਼ਨਾਂ ਦੀ ਕੋਈ ਐਡੀ ਲੋਕਾਂ
ਮਤਲਬ ਜਿਹੜੇ ਲੋਕ ਇਸ ਤਰ੍ਹਾਂ ਕਰ ਰਹੇ ਨੇ, ਛੋਟੀ ਛੋਟੀ ਗੱਲ ਪਿੱਛੇ ਮਰਨ ਮਾਰਨ ਤੱਕ ਜਾ ਰਹੇ ਨੇ, ਕੀ ਕਹੋਗੇ ਉਹਦੇ ਬਾਰੇ?
ਉਹ ਮੈਂ ਇਹੀ ਕਹਿ ਰਿਹਾ ਜੀ, ਜਿਹੜੇ ਇਹ ਜਿਹੜੇ ਆਪਦੀਆਂ ਕਈ ਜਿਹੜੀਆਂ ਹੁੰਦੀਆਂ ਨੇ ਘਰ ਦੀਆਂ ਕਈ ਤਰ੍ਹਾਂ ਦੇ ਮਸਲੇ ਹੁੰਦੇ ਆ, ਕਿਸੇ ਦੇ ਜ਼ਮੀਨ ਦੇ ਰੌਲਾ ਪੈ ਗਿਆ, ਕਿਸੇ ਦੇ ਬੱਚੇ ਦਾ ਰੌਲਾ ਪੈ ਗਿਆ, ਕਿਸੇ ਦਾ ਮੰਨ ਲਓ ਜਾਂ ਰਾਹ 'ਚ ਜਾਂਦਿਆਂ ਕਿਸੇ ਨਾਲ ਤਿੰਨ ਪੰਜ ਹੋ ਗਈ, ਉਹ ਬੰਦੇ ਕੋਲੇ ਮੌਕਾ ਹੀ ਆ ਹੈ ਵੀ ਆਪਦਾ ਜਿਹੜੀ ਗਰਮੀ ਦੀ ਭੜਾਸ ਆ ਉਹ ਕੱਢ ਲਓ ਬਸ, ਹੋਰ ਉਹਦੇ ਕੋਲੇ ਮੇਰੇ ਹਿਸਾਬ ਨਾਲ ਤਾਂ ਕੋਈ ਚੀਜ਼ ਨਹੀਂ ਹੈ।
ਪਰ ਜੋ ਇਹ ਹੋ ਰਿਹਾ ਗਲਤ ਹੋ ਰਿਹਾ?
ਗਲਤ ਹੈ ਜੀ, ਬਿਲਕੁਲ।
ਬਿਲਕੁਲ ਗਲਤ, ਸੋ ਤੁਸੀਂ ਦੇਖ ਰਹੇ ਹੋ ਜੀ, ਕਈ ਪਿੰਡਾਂ ਦੇ ਵਿੱਚ ਝਗੜੇ ਹੋ ਰਹੇ ਨੇ, ਪਰ ਇੱਥੇ ਇਸ ਪਿੰਡ ਦੇ ਵਿੱਚ ਪੋਲਿੰਗ ਬੂਥ ਅਲੱਗ-ਅਲੱਗ ਲੱਗੇ ਨੇ। ਤੁਹਾਨੂੰ ਉਧਰ ਵੀ ਦਿਖਾਉਣੇ ਆ, ਕਾਫੀ ਸਾਰੇ ਸੱਜਣ ਖੜੇ ਨੇ, ਇੱਧਰ ਆਪਾਂ ਦੁਬਾਰਾ ਆਵਾਂਗੇ। ਉਧਰ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਛਬੀਲ ਲਾਈ ਹੋਈ ਆ। ਕਈ ਪਿੰਡਾਂ ਦੇ ਵਿੱਚੋਂ ਲੜਾਈ ਝਗੜਿਆਂ ਦੀਆਂ ਖਬਰਾਂ ਆ ਰਹੀਆਂ, ਤੁਹਾਡੇ ਪਿੰਡ ਮਾਹੌਲ ਕਿਵੇਂ ਆ?
ਬਹੁਤ ਸੋਹਣਾ ਜੀ, ਬੜਾ ਸੋਹਣਾ ਭਾਈਚਾਰਾ ਸਾਡਾ ਸਾਂਝਾ।
ਕਿਸੇ ਪਾਰਟੀ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਸਿਰਫ ਬੀਜੇਪੀ ਨਾਲ ਹੈ।
ਪਿਆਰ ਭਰਾਵਾਂ ਆਪਸ ਚ।
ਆ ਕਾਂਗਰਸ ਆ ਝਾੜੂ ਵਾਲੇ ਇਕੱਠੇ ਬੈਠੇ ਆ, ਅਕਾਲੀ ਦਲ ਵੀ ਇਕੱਠੇ ਬੈਠੇ ਆ, ਕੋਈ
ਪਾਰਟੀ ਬਾਈ ਗੱਲ ਨਹੀਂ ਕੀਤੀ, ਰਲ ਕੇ ਰਹਿਣਾ ਜੀ ਅਸੀਂ।
ਠੀਕ ਹੈ।
ਓਕੇ।
ਮਿੱਤਰੋ, ਤੁਸੀਂ ਦੇਖ ਸਕਦੇ ਹੋ ਉਧਰ ਸਾਹਮਣੇ ਵੋਟਾਂ ਪੈ ਰਹੀਆਂ ਨੇ ਔਰ ਇੱਧਰ ਪਾਣੀ ਦੀ ਛਬੀਲ ਜਿਹੜੀ ਆ ਉਹ ਲਾਈ ਹੋਈ ਆ। ਤੁਸੀਂ ਦੇਖ ਸਕਦੇ ਹੋ ਠੰਡੇ ਤੇ ਮਿੱਠੇ ਜਲ ਦੀ ਛਬੀਲ ਇਹਨਾਂ ਮਿੱਤਰਾਂ ਨੇ ਲਾਈ ਔਰ ਇਹ ਕਿਸੇ ਪਾਰਟੀ ਵੱਲੋਂ ਨਹੀਂ ਹੈਗੀ, ਕਿਸੇ ਪਾਰਟੀ ਬਾਜੀ ਵੱਲੋਂ ਨਹੀਂ ਹੈਗੀ। ਇਹ ਇਹ ਆਮ ਆਪਣੇ ਇਹ ਸੱਜਣ ਨੇ ਸਾਡੇ ਪਿੰਡ ਦੇ, ਇਹ ਆਪਣੇ ਲਵਪ੍ਰੀਤ ਸਿੰਘ ਹੈ, ਇੱਧਰ ਇਹ ਭਰਾ ਆਪਣਾ ਸੋ ਕੁਲਦੀਪ ਸਿੰਘ, ਇਹਨਾਂ ਨੇ ਛਬੀਲ ਲਾਈ ਹੈ, ਪਾਣੀ ਪਿਲਾ ਰਹੇ ਨੇ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਛਬੀਲਾਂ ਲੱਗੀਆਂ ਨੇ। ਲੋਕ ਸਾਡੇ ਪੰਜਾਬੀ ਸਾਡੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਵਿਰਾਸਤ ਨੂੰ ਸਾਂਭ ਕੇ ਬੈਠੇ ਨੇ। ਸਾਡੇ ਪੰਜਾਬੀ ਗੁਰੂ ਸਾਹਿਬਾਨਾਂ ਦੇ ਦਿੱਤੇ ਹੋਏ ਵੀਹ ਰੁਪਏ ਦੇ ਲੰਗਰ ਤੇ ਇਹ ਪਾਣੀ ਦੀਆਂ ਛਬੀਲਾਂ, ਇਹ ਸਾਡਾ ਵਿਰਸਾ ਹੈ। ਬਾਈ ਜੀ, ਤੁਹਾਡੇ ਪਿੰਡ 'ਚ ਕੋਈ ਲੜਾਈ ਝਗੜਾ?
ਨਾ ਜੀ, ਕੋਈ ਨਹੀਂ।
ਸਾਰੇ ਇਕੱਠੇ ਨੇ?
ਬਿਲਕੁਲ ਐਨ ਵਧੀਆ ਠਬਾਕ ਹੈ ਸਾਡੇ ਪਿੰਡ ਦਾ, ਕੋਈ ਰੌਲਾ ਨਹੀਂ ਅਕਾਲੀਆਂ ਦਾ ਜਾਂ ਕਾਂਗਰਸ ਦਾ ਜਾਂ ਝਾੜੂ ਵਾਲਿਆਂ ਦਾ।
ਹਾਂਜੀ।
ਨਹੀਂ ਹੈਗਾ ਜੀ, ਬਿਲਕੁਲ ਬੜੀ ਸ਼ਾਂਤੀ ਆ, ਸ਼ਾਂਤੀਪੂਰਨ ਵੋਟਾਂ ਪੈ ਰਹੀਆਂ ਨੇ ਤੇ ਕੋਈ ਲੜਾਈ ਝਗੜਾ ਹੈ ਹੀ ਨਹੀਂਗਾ। ਆਈ ਤਾਂ ਭਰਾ ਇੱਕ ਦੂਜੇ ਨਾਲ ਬੜਾ ਸਾਡਾ ਪਿਆਰ ਮੁਹੱਬਤ ਹੈ।
ਸੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੋਲਿੰਗ ਬੂਥ ਦੇ ਉੱਪਰ ਬਿਲਕੁਲ ਸ਼ਾਂਤੀ ਹੈ। ਤੁਸੀਂ ਲਾਈਵ ਦੇਖ ਰਹੇ ਹੋ ਗੁਰੂ ਹਰਸਹਾਏ ਹਲਕੇ ਦਾ ਪਿੰਡ ਚੱਪਾੜਿੱਕੀ। ਬਹੁਤ ਮਿਹਰਬਾਨੀ, ਸ਼ੁਕਰੀਆ।
ਤੇ ਛਬੀਲਾਂ ਵੀ ਪਾਣੀ ਦੇ ਚੱਲ ਲੱਗੀਆਂ ਖੜੀਆਂ ਸਾਡੀਆਂ ਸਾਂਝੀਆਂ ਆ ਲਾਈਆਂ ਸ- ਸੰਗਤ ਵਾਸਤੇ, ਕਿਹੜਾ ਮਰਜ਼ੀ ਪੀਵੇ, ਕਿਹੜਾ ਮਰਜ਼ੀ ਜਾਵੇ, ਮੌਜ ਕੀ ਰੱਖੇ ਕਰਨ, ਵੋਟ ਜਿੱਧਰ ਮਰਜ਼ੀ ਪਾਉਣ ਦੇ ਨਜ਼ਾਰੇ ਲੁੱਟਣ, ਆਪਦੇ ਐਸ਼ ਕਰਨ।
ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਬਹੁਤ ਮਿਹਰਬਾਨੀ, ਸ਼ੁਕਰੀਆ।